ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ, ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਹਾਂ ਮੂੰਗੀ ਮਸਰੀ ਦੀ ਦਾਲ ਬਣਾਉਣ। ਤੇ ਇਹ ਦਾਲ ਨੂੰ ਆਪਾਂ ਧੋ ਲਿਆ ਸੀ ਤੇ ਇਹ ਧੋ ਕੇ ਰੱਖ ਲਈ ਆਪਾਂ। ਆਪਣੇ ਕੋਲ ਹੈਗੇ ਪਿਆਜ਼ ਤੇ ਆਪਣੇ ਕੋਲ ਹੈਗੇ ਆ ਲਸਣ ਤੇ ਆਹ ਹੈਗੇ ਆਪਣੇ ਕੋਲ ਟਮਾਟਰ, ਤੇ ਇਹਨਾਂ ਵਿੱਚੋਂ ਆਪਾਂ ਦੋ ਟਮਾਟਰ ਪਾਵਾਂਗੇ। ਤੇ ਇੱਧਰ ਆਪਾਂ ਪਾਣੀ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਦਾਲ। ਤੇ ਲਓ ਜੀ, ਦਾਲ ਪਾਤੀ ਆ ਤੇ ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਨਮਕ, ਥੋੜ੍ਹਾ ਜਿਹਾ ਇੱਕ ਚਮਚਾ ਦੇਸੀ ਘਿਓ ਦਾ। ਤੇ ਇਹ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਕੜਾਹੀ ਵਿੱਚ ਹੀ ਬਣਾਈ ਜਾਵੇ ਤੇ ਜਾਂ ਚੁੱਲ੍ਹੇ ਉੱਪਰ, ਫਿਰ ਉੱਪਰ ਪਤੀਲੇ ਵਿੱਚ ਜਾਂ ਤੌੜੀ 'ਚ ਬਣਾਉਂਦੀ ਹੁੰਦੀ ਹਾਂ। ਤੇ ਪਰ ਹੁਣ ਮੌਸਮ ਖਰਾਬ ਹੋਣ ਕਰਕੇ ਵੀ ਸਾਰਾ ਕੰਮ ਥੱਲੇ ਕਿਚਨ 'ਚ ਹੀ ਕਰਨਾ ਪੈਂਦਾ। ਤੇ ਸੋ ਲੱਗੇ ਹਾਂ ਜੀ ਆਪਾਂ ਦਾਲ ਦੀ ਤਿਆਰੀ ਕਰਨ। ਲਓ ਜੀ, ਦਾਲ ਨੂੰ ਆ ਗਿਆ ਉਬਾਲਾ। ਇਹਦੇ ਉੱਤੇ ਆ ਜਿਹੜੀ ਆਪਣੀ ਹੁੰਦੀ ਆ ਨਾ ਝੱਗ ਜੀ, ਪਤਾ ਨਹੀਂ ਇਹ ਕਿਉਂ ਆ ਜਾਂਦੀ ਝੱਗ ਜੀ, ਇਹਨੂੰ ਆਪਾਂ ਲਾਹ ਦੇਵਾਂਗੇ। ਮੈਂ ਇਸੇ ਕਰਕੇ ਹਜੇ ਘਿਓ ਨਹੀਂ ਪਾਇਆ। ਵੈਸੇ ਮੈਂ ਇੱਕ ਚਮਚਾ ਘਿਓ ਦਾ ਪਾਉਂਦੀ ਹੁੰਦੀ ਪਹਿਲਾਂ, ਪਰ ਮੈਂ ਝੱਗ ਲਾਹੁਣ ਤੋਂ ਬਾਅਦ 'ਚ ਪਾਉਂਦੀ ਹਾਂ। ਤੇ ਹੁਣ ਆਪਾਂ ਝੱਗ ਲਾਹਤੀ, ਪਹਿਲਾਂ ਆਪਾਂ ਨਮਕ ਪਾਇਆ ਸੀ ਤੇ ਹੁਣ ਝੱਗ ਲਾਹ ਕੇ ਤੇ ਆਪਾਂ ਇੱਕ ਚਮਚਾ ਇਹਦੇ 'ਚ ਦੇਸੀ ਘਿਓ ਦਾ ਪਾ ਦਾਂਗੇ ਤੇ ਉਹਦੇ ਨਾਲ ਦਾਲ ਬਹੁਤ ਸੋਹਣੀ ਗਲ ਜੂਗੀ। ਤੇ ਲਓ ਜੀ, ਸਾਰੀ ਝੱਗ ਆਪਾਂ ਇਹਦੇ ਤੋਂ ਲਾਹ ਦੇਣੀ ਹੈ। ਝੱਗ ਸਾਰੀ ਲਹਿ ਗਈ ਹੈ। ਆਹ ਦੇਖੋ, ਝੱਗ ਲਹਿ ਗਈ ਹੈ, ਝੱਗ ਕਿੰਨੀ ਉਤਰ ਗਈ ਹੈ। ਤੇ ਹੁਣ ਆਪਣੀ ਵੈਸੇ ਦਾਲ ਤਾਂ ਪੰਦਰਾਂ ਕੁ ਮਿੰਟਾਂ 'ਚ ਬਣ ਜਾਂਦੀ। ਤੇ ਇੱਧਰ ਆਪਾਂ ਮਸਾਲਾ ਤਿਆਰ ਕਰਕੇ ਰੱਖ ਲਿਆ ਹੈ। ਤੇ ਇਹ ਮੈਨੂੰ ਗ੍ਰਾਈਂਡ ਕਰਕੇ ਹੀ ਲਾਉਣਾ ਪੈਂਦਾ ਤੜਕਾ ਬੱਚਿਆਂ ਦਾ ਕਰਕੇ। ਤੇ ਇਹ ਮੈਂ ਗ੍ਰਾਈਂਡ ਕਰਕੇ, ਤੇ ਹੋਰ ਵੀ ਮਤਲਬ ਜਿਵੇਂ ਸਾਡੇ ਵਰਗਿਆਂ ਦੀਆਂ ਦਾੜ੍ਹਾਂ ਘੱਟ ਨੇ ਤੇ ਵਧੀਆ ਲੱਗਦਾ ਸਾਨੂੰ ਇਸ ਤਰ੍ਹਾਂ ਹੀ। ਤੇ ਜਿਵੇਂ ਬਜ਼ੁਰਗਾਂ ਨੂੰ, ਬੱਚਿਆਂ ਨੂੰ ਉਸ ਹਿਸਾਬ ਨਾਲ। ਵੈਸੇ ਚਲੋ ਕੱਟ ਕੇ ਪਾਇਆ ਆਪਣੀ ਜਗ੍ਹਾ 'ਤੇ ਅਲੱਗ ਟੇਸਟੀ ਹੁੰਦਾ, ਪਰ ਕਈ ਵਾਰੀ ਬੰਦੇ ਦੀ ਮਜਬੂਰੀ ਬਣ ਜਾਂਦੀ, ਫਿਰ ਗ੍ਰਾਈਂਡ ਕਰਕੇ ਬਣਾ ਲਈਦਾ। ਸੋ ਹੁਣ ਆਪਾਂ ਬਣ ਜੂਗੀ ਦਾਲ ਤੇ ਇਹਨੂੰ ਲਾਉਂਦੇ ਹਾਂ ਤੜਕਾ। ਜੀ, ਦਾਲ ਆਪਣੀ ਲਗਭਗ ਬਣ ਗਈ ਹੈ ਤੇ ਉੱਧਰ ਆਪਾਂ ਹੁਣ ਤੜਕਾ ਆਪਣੇ ਕੋਲ ਤਿਆਰ ਆ। ਤੇ ਇੱਧਰ ਬੱਚਿਆਂ ਨੇ ਆਵਾਜ਼ ਮਾਰੀ ਆ, ਦੋ ਬੱਚਿਆਂ ਨੂੰ ਚਾਹੀਦੀ ਸ਼ਿਕੰਜਵੀ। ਇੱਕ ਬੱਚਾ ਫਤਿਹ ਕਹਿੰਦਾ ਮੈਂ ਪੀਊਂਗਾ ਦੁੱਧ ਤੇ ਸਕੈਸ਼ ਵਾਲਾ ਪਾਣੀ, ਤੇ ਆਪਾਂ ਨਾਲ ਦੀ ਨਾਲ ਬੱਚਿਆਂ ਨੂੰ ਉਹ ਵੀ ਤਿਆਰ ਕਰਕੇ ਦਿੱਤਾ ਹੈ। ਫਤਿਹ, ਆ ਲੈ ਜਾ ਬੇਟੇ ਪਾਣੀ, ਨਾਲੇ ਸਿੰਮੂ ਤੇ ਪਰੀ ਨੂੰ ਦੇ ਦੇ।
ਤੇ ਬਣਾਤੀ ਆਪਾਂ ਬੱਚਿਆਂ ਨੂੰ ਸ਼ਿਕੰਜਵੀਂ, ਕਿਉਂਕਿ ਵਿਚਾਰੇ ਸਵੇਰ ਦੇ ਮੋਬਾਈਲ ਚਲਾਉਂਦੇ ਪਏ ਆ ਤੇ ਥੱਕ ਗਏ ਹੋਣੇ ਆ, ਹਨਾ ਫਤਿਹ? ਆਹ ਪਾਣੀ ਤੇਰਾ ਬੇਟੇ, ਇਹਦੇ 'ਚ ਪਾ ਲਾ ਭਾਵੇਂ, ਹੈਂ। ਤੇ ਇੱਦਾਂ ਲਿਜਾਣਾ, ਇੱਦਾਂ ਹੀ ਲੈ ਜਾ, ਤੇਰੀ ਮਰਜ਼ੀ। ਇੱਦਾਂ ਲਿਜਾਣਾ, ਇੱਦਾਂ ਲੈ ਜਾ, ਵੱਡਾ ਕੱਪ ਤੇਰਾ ਹੀ ਆ ਇਕੱਲੇ ਦਾ ਇਹ ਪਾਣੀ।
ਹੈਂ?
ਹਾਂ, ਹੋਰਨਾਂ ਨੇ ਤੇ ਸ਼ਿਕੰਜਵੀਂ ਪੀਣੀ ਆ, ਤੂੰ ਲੈ ਜਾ ਜੇ ਲਿਜਾਣਾ ਤਾਂ। ਕਿਸੇ ਨੇ ਨਹੀਂ ਪੀਣਾ ਹੋਰ, ਲੈ ਜਾ। ਉਹਨਾਂ ਨੂੰ ਆਵਾਜ਼ ਮਾਰ ਦੇ, ਲੈ ਜਾ ਸ਼ਿਕੰਜਵੀਂ ਲੈ ਜਾਣਾ ਤੇ। ਹੋਰ ਵਿਚਾਰੇ ਥੱਕੇ ਪਏ ਹੋਣੇ ਆ ਫੋਨ ਦੇਖ ਦੇਖ ਕੇ, ਪੀ ਲੈਣ ਸ਼ਿਕੰਜਵੀਂ। ਤੇ ਲਓ ਜੀ, ਆਪਾਂ ਲਾਉਂਦੇ ਹਾਂ ਦਾਲ ਨੂੰ ਤੜਕਾ। ਆ ਲੈ ਜਾ, ਆਪਣਾ ਹੋ ਗਿਆ ਤਿਆਰ ਤੇ ਤੜਕੇ ਦੀ ਦੇਖ ਲਓ ਲੁੱਕ। ਤੜਕਾ ਆਪਣਾ ਹੋ ਗਿਆ ਬਿਲਕੁਲ ਤਿਆਰ। ਤੇ ਇਹਨੂੰ ਆਪਾਂ ਹੁਣ ਇੱਦਾਂ ਮਿਰਚਾਂ ਮਿਰਚ ਉੱਤੇ ਪਾਉਣ ਲੱਗੀ ਸੀ। ਲਓ ਜੀ, ਲਓ ਜੀ, ਆਪਾਂ ਪਾ ਤਾ ਤੜਕਾ। ਦਾਲ ਆਪਣੀ ਹੋ ਗਈ ਸਿੰਪਲ ਤਰੀਕੇ ਨਾਲ ਤਿਆਰ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਦੀ ਲੱਗੀ, ਕਿਉਂਕਿ ਬਹੁਤ ਹੀ ਸਿੰਪਲ ਸੋਬਰ ਦਾਲ ਬਣੀ। ਹਾਂਜੀ। ਖਾ ਲਾ ਰੋਟੀ, ਆ ਜਾ ਫਤਿਹ, ਆ ਖਾ ਲਾ ਰੋਟੀ।